ਲਓ ਵੀ ਮਿੱਤਰੋ, ਸੂਰਜ ਜਮੀ ਨਹੀਂ ਚੜਿਆ ਤੇ ਅਸੀਂ ਰੇੜੀ ਤੋਂ ਉਤਰੇ ਹੀ। ਚੱਕੋ ਜੀ,
ਇਹਦਾ ਸੇਵਾਦਾਰ ਦਾ ਕੰਮ ਹੈ।
ਇਧਰ ਪਾਤੀ ਨਾਰੂ ਨੇ ਚਾਹ।
ਸਾਰੇ ਮੈਂ ਕਲਾਸ ਲਾਈਨ ਚਲਾ।
ਨਾਰ ਪ੍ਰਧਾਨ ਨੇ, ਨਵੇਂ ਪ੍ਰਧਾਨ ਨੇ ਸਾਡੇ, ਚਾਹ ਪਿਲਾ ਰਹੇ ਨੇ। ਪਹਿਲਾਂ ਤਾਂ ਤੜਕੀ ਤੜਕੀ ਸੂਰਜ ਹਲੇ ਚੜਿਆ ਨਹੀਂ। ਦੇਖੋ ਜੀ, ਆਹ ਖੁੰਡ ਦੇਖੋ ਤੁਸੀਂ।
ਪੁਰਾਣਾ ਖਬਰ ਕੌਣ
ਤੁਸੀਂ ਐਂ ਦੇਖੋ ਜੀ, ਇੱਥੇ ਦੀ ਇਹ ਖੁੰਡ ਆ ਉਰੇ ਇੱਥੇ।
ਰੋਜ਼ ਇਹ ਖੁੰਡ ਦਿਖਾਈ ਜਾਣਾ।
ਬਸ ਇਹ ਨਾ ਰਖਾਇਆ ਕਰ।
ਇਹ ਨਾ ਦਿਖਾਇਆ ਕਰ, ਤੂੰ ਇੱਧਰ ਕਰ।
ਤੇ ਆ ਇੱਥੇ ਇੰਨਾ ਕੁ ਰਹਿ ਗਿਆ।
ਕਿਤੇ ਤੂੰ ਕਹਿੰਦਾ ਕਿੱਥੇ ਆਈ ਹੁੰਦੀ।
ਤੇ ਆਹ ਉਹ ਵੀ ਡੱਕੇ ਡੁੱਕੇ ਜਿਹੇ ਸਾਰੇ ਵੱਢਤੇ।
ਬਾਦੀ ਦੀ
ਨਾ ਐ ਨਹੀਂ।
ਕਾਹਨੂੰ ਛੱਟੀ ਯਾਰ, ਛੱਟੀ ਨਹੀਂ ਤੈਨੇ।
ਮੈਂ ਵੀ ਦੇਖ ਲੈਣਾ।
ਮਿੱਤਰੋ, ਚਾਹ ਪਾਤੀ ਦੇਖੋ।
ਖਿੱਚ ਤੋਂ ਪਰਾਂ।
ਚ- ਚਾਹ ਦੇ ਗਲਾਸ ਚੱਕ ਤੇ ਦੇਖੋ, ਸੂਰਜ ਹਲੇ ਤੱਕ ਨਹੀਂ ਉਤਰਿਆ ਤੇ ਉਧਰ ਖੰਡ ਪਾਠ ਚੱਲ ਰਹੇ ਨੇ।
ਤਾਂ ਖਿੱਚਣਾ ਕੰਮ ਮੈਂ ਫਿਰ ਇੱਥੇ ਗਲੂ ਹੋਣਾ ਚੱਲ।
ਆਹ ਦੇਖੋ, ਸੰਦ ਨਵੇਂ ਨਵੇਂ ਲਿਆਂਦੇ ਅੱਜ ਤਾਂ, ਦਿਖਾਓ ਜੀ।
ਦਿਖਾਇਆ ਕਰ ਸੰਦ ਦਿਖਾਇਆ ਇਹਦੇ ਵੀਡੀਓ ਕਰਦੇ।
ਆਹ ਦੇਖ, ਤੇ ਬਾਕੀ ਆਹ ਦੇਖੋ ਜੀ, ਆਹ ਸਾਰੀ ਵੜਤੇ ਆਪਾਂ ਨੇ ਕੱਲ, ਉਹ ਤੱਕ ਵੜਤੇ। ਦੇਖੋ, ਖਾਲੀ ਕਰਤਾ ਆਪਾਂ ਨੇ ਸਾਰਾ, ਉਹ ਚੱਕ ਖਾਲੀ ਕਰਤਾ ਸਾਰਾ A to Z ਉਹਦੇ। ਲਓ ਜੀ, ਲਓ ਜੀ ਮਿੱਤਰੋ, ਸੂਰਜ ਹਾਲੇ ਤੱਕ ਨਹੀਂ ਚੜਿਆ, ਇੰਨੀਆਂ ਗੱਲਾਂ ਬਾਤਾਂ ਮਾਰੀ ਜਾਂਦੇ ਆਪਾਂ ਹਾਲੇ ਤੱਕ ਦੇਖੋ।
ਜਿੰਮ ਲਾ ਕੇ ਦੱਸ ਨਾਰ ਸਿੰਘ ਪੰਜਾਬੀ ਤੋਂ ਦੋ ਵਿਚਾਰ ਪੇਸ਼ ਕਰਾ ਵੀ ਜਿੰਮ ਲਾ ਕੇ।
ਹੁਣ ਤੁਸੀਂ ਜੀ ਐਂ ਦੇਖੋ, ਜਿੰਮ ਜੁੰਮ ਲਾ ਕੇ ਅਸੀਂ ਆ ਜਾਂਦੇ ਹਾਂ ਉਰੇ, ਖੁੰਡ ਖੰਡ ਵੜਦੇ ਹਾਂ ਵਧੀਆ। ਜਿੰਮ ਲਾ ਕੇ ਤੁਸੀਂ ਲਾਈਵ ਦੇਖਦੇ ਹੋ ਜਿੰਮ, ਤੇ ਉਸ ਤੋਂ ਬਾਅਦ ਚ ਆਹ ਵੀਡੀਓ ਦੇਖਦੇ ਹੋ। ਤੇ ਨਾਰ ਸਿੰਘ ਪ੍ਰਧਾਨ ਜੀ ਹੁਣ ਕੁਛ ਵਿਚਾਰ ਪੇਸ਼ ਕਰਨਗੇ, ਮਾੜਾ ਜਿਹਾ ਸੁਣੋ, ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਨੂੰ ਬੇਨਤੀ ਹੈ ਵੀ ਆਪਣਾ ਸਹਿਯੋਗ ਦਿਆ ਕਰਨ, ਜਿਵੇਂ ਬੱਚੇ ਖੇਡਣ ਵੀ ਆਉਂਦੇ ਨੇ, ਸਾਡੇ ਕੋਲੇ ਗਰਾਊਂਡ ਤਿਆਰ ਕਰਿਆ ਹੋਇਆ। ਅਤੇ ਇਸ ਤੋਂ ਪਹਿਲਾਂ ਅਸੀਂ ਸਵੇਰੇ ਉੱਠ ਕੇ ਵਾਹਿਗੁਰੂ ਦਾ ਨਾਮ ਲੈ ਕੇ ਉਸ ਤੋਂ ਬਾਅਦ ਚੱਲਦੇ ਹੁੰਦੇ ਹਾਂ ਜਿੰਮ ਵਾਸਤੇ। ਉੱਥੇ ਜਿੰਨੀ ਕੁ ਮਿਹਨਤ ਹੁੰਦੀ ਹੈ ਉਹ ਕਰਕੇ ਫਿਰ ਅਸੀਂ ਲੰਗਰਾਂ ਦੀ ਸੇਵਾ, ਲੰਗਰਾਂ ਦੀ ਸੇਵਾ ਤੋਂ ਬਾਅਦ ਹੁਣ ਤੁਹਾਡੇ ਸਾਹਮਣੇ ਆ ਬਾਲਣ ਦੀ ਸੇਵਾ ਹੋਊਗੀ, ਇਹ ਵੀ ਲੰਗਰਾਂ ਦੀ ਸੇਵਾ ਹੀ ਹੈ। ਵੱਧ ਚੜ੍ਹ ਕੇ ਹਿੱਸਾ ਪਾਇਓ। ਜੇ ਕਿਸੇ ਕੋਲੇ ਦਰਖਤ ਵੱਢਿਆ ਨਹੀਂ ਜਾ ਸਕਦਾ ਤਾਂ ਸਾਨੂੰ ਸੰਪਰਕ ਕਰੋ ਅੱਸੀ ਪੰਜ ਪੰਤਾਲੀ ਚੌਂਹਠ ਜ਼ੀਰੋ ਸੰਤਾਲੀ।
ਦੁਬਾਰੇ ਫੇਰ ਬੋਲੋ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਸੀ ਪੰਜ ਪੰਤਾਲੀ
ਚੌਂਹਠ ਜ਼ੀਰੋ ਸੰਤਾਲੀ।
ਚੌਂਹਠ ਜ਼ੀਰੋ ਸੰਤਾਲੀ ਆ ਨੰਬਰ ਤੇ ਸੰਪਰਕ ਕਰੋ ਜੀ, ਜਿਹਨੇ ਆਪਦਾ ਤੂਤ ਤਾਤ ਵਢਾਉਣਾ। ਲੰਗਰ ਦੀ ਸੇਵਾ ਤੋਂ ਬਾਅਦ ਵੀ ਅਸੀਂ ਵੱਢ ਦਾਂਗੇ।
ਵੱਢ ਕੇ ਨਾ ਨਾ ਵੱਢ ਕੇ ਅਸੀਂ ਲ- ਲੰਗਰ 'ਚ ਲਾਉਣਾ ਆਪਾਂ ਨੇ।
ਲੰਗਰ 'ਚ ਲਾਵਾਂਗੇ।
ਹੁਣ ਕਿਤੇ ਅਗਲਾ ਕਹੇ ਵੱਢ ਕੇ ਸਾਨੂੰ।
ਹਾਂ, ਲਾਉਣਾ ਲੰਗਰ ਚ ਅਸੀਂ ਸਭਾ ਦੇ, ਜੇ ਕਿਤੇ ਅਗਲਾ ਕਹੇ ਵੱਢ ਕੇ ਛੱਡ ਦੋ ਜੀ।
ਨਾ ਨਾ ਨਾ।
ਕੰਮ ਹੈਗਾ ਸਾਡਾ।
ਸਭਾ ਦੇ ਲੰਗਰ 'ਚ ਲਾਉਣਾ ਜੀ।
ਫ੍ਰੀ ਲਾ ਫ੍ਰੀ ਕਰਕੇ ਜਾਵਾਂਗੇ। ਹੁਣ ਦਿਨ ਚੱਲ ਰਹੇ ਨੇ, ਹੁਣ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜਿਹੜਾ ਤੁਹਾਨੂੰ ਨੰਬਰ ਦੱਸਿਆ।
ਇੱਕ ਦੋ ਦਿਨਾਂ ਬਾਅਦ, ਇੱਕ ਦੋ ਬਾਬੇ ਦੀ ਬਾਬੇ ਦੇ ਪੋਥੀ ਵਾਲੇ ਬਾਬੇ ਦੇ ਭੰਡਾਰੇ ਤੋਂ ਪਹਿਲਾਂ ਪਹਿਲਾਂ।
ਹੁਣ ਸੁੱਕਾ ਬਣਾਇਓ ਸਾਤੋਂ, ਗੱਲਾਂ ਨਾ ਬਣਾਇਓ, ਸੁੱਕਣਾ ਨਹੀਂ।
ਤੇ ਹੁਣ ਜੀ ਜੇ ਅੱਜ ਖੁੰਡ ਵੱਢਿਆ ਗਿਆ ਤਾਂ ਆਪਾਂ ਫਿਰ ਉਦੋਂ ਬਾਅਦ 'ਚ ਤੁਹਾਨੂੰ ਅਸੀਂ ਜਿੰਮ ਦਿਖਾਇਆ ਕਰਾਂਗੇ ਲਾਈਵ, ਤੇ ਉਦੋਂ ਬਾਅਦ 'ਚ ਅਸੀਂ ਬਾਬਾ ਪੋਥੀ ਜੀ ਵਾਲੇ ਦੇ ਕਹਾਵਤਾਂ ਕਹਾਵਤਾਂ ਹੀ ਜਾਂਦੇ ਹੁੰਦੀ।
ਹਾਂ, ਘਾਬਦਾਂ।
ਹਾਂਜੀ।
ਕਹਾਵਤਾਂ ਦਸ, ਗਿਆਰਾਂ, ਬਾਰਾਂ, ਤੇਰਾਂ, ਗਿਆਰਾਂ, ਬਾਰਾਂ, ਤੇਰਾਂ ਤਰੀਕ ਤੱਕ
ਤਿੰਨ ਦਿਨ ਸੇਵਾ ਚ ਲਾਉਣੇ ਨੇ।
ਤਿੰਨ ਚਾਰ ਦਿਨ ਉੱਥੇ ਹੀ।
ਸੇਵਾ ਉੱਥੇ ਲਾਵਾਂਗੇ ਜੀ ਉੱਥੇ ਵੀ,
ਉਹ ਥੋੜਾ ਕਿੱਥੇ ਆ?
ਤੇ ਉੱਥੇ ਵੀ ਸੇਵਾ ਕਰਦੇ ਆਂ ਜੀ ਆਪਾਂ। ਤੁਹਾਨੂੰ ਵੀਡੀਓਆਂ ਦੇਖੀਆਂ ਹੋਣਗੀਆਂ, ਪਹਿਲਾਂ ਵੀਡੀਓਆਂ ਬਣਾਈਆਂ ਨੇ ਜੀ ਪ੍ਰਧਾਨ ਜੀ?
ਸਾਰਾ ਕੁਛ ਆ, ਸਾਰਾ ਕੁਛ ਆ।
ਹਾਂ, ਪਹਿਲਾਂ ਵੀ ਤੁਸੀਂ ਦੇਖੀਆਂ ਹੋਣੀਆਂ। ਉੱਥੇ ਜਾਂਦੇ ਹਾਂ ਆਪਾਂ ਕਹਾਵਤਾਂ।
ਬਹੁਤ ਆ video, ਫਤਿਹ ਬੁਲਾਓ।
ਸਾਡਾ ਚੈਨਲ Mahi Pardhan।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।